ਹਾਂਜੀ, ਰਾਮ ਰਾਮ ਸੱਬੇ ਭਾਈਆਂ ਦੇ, ਮੇਰਾ ਮਤਲਬ ਹਾਂਜੀ, ਕੀ ਹਾਲ ਚਾਲ ਹੈ? ਅੱਜ ਬਹੁਤ ਟਾਈਮ ਬਾਅਦ ਮੈਂ ਬਲੌਗਿੰਗ ਸ਼ੁਰੂ ਕਰਨ ਲੱਗਿਆ ਦੁਬਾਰਾ ਤੋਂ। ਆਪਣਾ ਨਵਾਂ ਚੈਨਲ, ਚੈਨਲ ਉਹੀ ਹੈ, ਮਤਲਬ ਕਿ ਨਾਮ ਚੇਂਜ ਕੀਤਾਗਾ, ਆਪਾਂ ਨੂੰ ਵਧੀਆ ਤਰੀਕੇ ਨਾਲ ਚਲਾ ਰਹੇ ਹਾਂਗੇ। ਸੋ ਅੱਜ ਤੁਹਾਡੇ ਬਾਈ ਦਾ ਹੈਗਾ ਗਾ ਸ਼ੂਟ। ਸ਼ੂਟ ਵੀ ਕਿਹੜੀ ਚੀਜ਼ ਦਾ ਹੈਗਾ? ਗਾਣੇ ਦਾ। ਲਓ ਜੀ, ਗਾਣੇ ਦੇ ਸ਼ੂਟ ਤੇ ਚੱਲੇ ਆਂਗੇ। ਡਾਇਰੈਕਟਰ ਬਾਈ ਆਪਣਾ ਘੈਂਟ ਬੰਦਾ, ਆਪਣਾ ਹੀ ਭਰਾ ਹੈਗਾ ਬਾਈ sharry kainth। ਤੇ ਘੈਂਟ ਗੱਲਬਾਤ ਜਾ ਕੇ ਦੇਖਦੇ ਆ। ਅੱਜ ਤੁਹਾਡਾ ਬਾਈ ਬਣੂਗਾ ਜਮਾਂ ਪੁਰਾਣੇ ਟੱਚ ਦਾ ਬੰਦਾ ਐ, ਤੁਸੀਂ ਦੇਖੋਗੇ ਨਵੀਂ ਲੁੱਕ ਆਪਣੀ ਹਨਾ। ਬਣੇ ਰਹੋ ਆਪਣੇ ਵੀ ਹੀ ਆ ਬਸ। ਲੋਕੇਸ਼ਨ ਆਉਣ ਵਾਲੀ ਵੀ ਆ, ਤੁਹਾਨੂੰ ਲੋਕੇਸ਼ਨ ਦੇ ਦਰਸ਼ਨ ਵੀ ਕਰਾਵਾਂਗੇ ਤੇ ਐਨ ਦੇਖਿਓ ਤੁਸੀਂ ਮਾਹੌਲ ਕੀ ਬਣੂਗਾ ਉੱਥੇ ਜਾ ਕੇ। ਤੇ ਬਾਈ ਦੀ ਕਾਲ ਵੀ ਜਾਂਦੀ ਹੈ ਵਿੱਚ, ਸੋ ਬਣੇ ਰਹੋ, ਮਿਲਦੇ ਆ ਜਲਦੀ। ਲਓ ਜੀ ਬਾਈ, ਪਹੁੰਚ ਗਏ ਲੋਕੇਸ਼ਨ ਤੇ। ਕੰਮ ਲੋਕੇਸ਼ਨ ਦਾ ਚੱਲੀ ਜਾਂਦਾ ਹੈਗਾ, ਹਲੇ ਬਹੁਤ ਕੁਝ ਬਣ, ਦੇਖ ਸਕਦੇ ਹੋ ਇਧਰ ਹਵੇਲੀ ਦਾ ਵੀ ਬਣ ਰਿਹਾ ਤੇ ਗੱਡੀਆਂ ਗੁੱਡੀਆਂ, ਐਨ ਪੂਰਾ ਮਾਹੌਲ ਆ। ਬਾਕੀ ਮਿਲਦੇ ਆ ਤੁਹਾਨੂੰ ਅੰਦਰ ਜਾ ਕੇ। ਲਓ ਜੀ, ਸੱਬੇ ਬਾਈਆਂ ਤੇ ਇੱਧਰ ਸਮਾਨ ਵਗੈਰਾ ਚੱਕ ਲਿਆ। ਸੱਬੇ ਬਾਈਆਂ ਨੂੰ ਲੋਕੇਸ਼ਨ ਦਿਖਾਉਣ ਲੱਗਿਆ ਹੁਣ। ਐਨ ਮਾਹੌਲ ਇੱਕ ਨੰਬਰ, ਗੱਡੀਆਂ ਗੁੱਡੀਆਂ ਐਨ ਪੂਰਾ। ਲਓ ਜੀ, ਤੁਸੀਂ ਦੇਖ ਹੀ ਸਕਦੇ ਹੋ ਭਰਾਵੋ, ਕੰਟੀਨ ਵੀ ਆ, ਪਾਰਕ ਵੀ ਆ, ਮਾਹੌਲ ਪੂਰਾ। ਬੇਬੀ ਬੇਬੀ ਤੂੰ ਕਦੇ ਭਾਵੇਂ ਕੁੜਤਾ ਤੇ ਟੀਆਂ ਟਰੈਕ ਤੇ। ਹੁਣ ਤੁਹਾਨੂੰ ਮੈਂ ਇੱਕ ਗੁਫਾ ਥਾਂ ਦੀ ਲੈ ਕੇ ਜਾਣਾ, ਦੇਖੋ, ਵਾਓ, ਕਿਆ ਨੈਚੁਰਲ ਵਿਊ ਹੈ ਯਾਰ। ਇਹ ਗੁਫਾ ਦੇਖੋ ਤੁਸੀਂ, ਐਨ ਗੱਲਬਾਤ ਓਕੇ ਦੀ ਰਿਪੋਰਟ ਹੋਈ ਪਈ ਹੈਗੀ। ਦੇਖ, ਤੁਹਾਨੂੰ ਬੰਦੇ ਨਾਲ ਮਿਲਾਈਏ ਆਪਾਂ ਜਿਹੜੇ ਬੰਦੇ ਨੂੰ ਮਿਲਣਾ ਹੈ। ਦੇਖੋ ਦੇਖੋ, ਆਈ ਬੰਦਾ, ਇਹਨੂੰ ਪਛਾਣੋ। ਆ ਜੀ ਬਾਈ ਜੀ, ਬਾਈ ਜੀ, ਰਾਮ ਰਾਮ ਸੱਬੇ ਭਾਈਆਂ ਤੇ ਰਾਮ ਰਾਮ।
ਇਹ ਬਹੁਤ ਘੈਂਟ ਵਾਕ ਭਰਾ।
ਇਹ ਇਹ ਡਾਇਰੈਕਟਰ ਸਾਹਿਬ ਨੇ ਸਾਡੇ, ਇਹ ਡਾਇਰੈਕਟਰ ਸਾਹਿਬ ਨੇ।
ਠੀਕ ਹੈ, ਤੇ ਆ ਬਾਈ ਸਾਡੇ ਸਿੰਗਰ ਸਾਹਿਬ ਪਾਲੀ ਬਾਈ।
ਇਹ ਤੁਹਾਨੂੰ ਕੈਮਰਾਮੈਨ ਆਇਆ, ਦੇਖੋ, ਇਹ ਕੈਮਰਾਮੈਨ ਮਿਲਾ ਰਹੇ ਆ ਤੁਹਾਨੂੰ, ਕੈਮਰਾਮੈਨ ਮਿਲਾ ਰਹੇ ਤੁਹਾਨੂੰ।
ਹੋਰ ਬਾਈ ਦੋ ਚਾਰ ਸ਼ਬਦ ਬੋਲੋ ਕੋਈ।
ਬਹੁਤ ਵਧੀਆ ਲੋਕੇਸ਼ਨ ਹੈ ਤੇ ਆਪਣਾ ਗਾਣਾ ਵੀ ਬਹੁਤ ਘੈਂਟ ਹੈ। ਤੇ ਜੋ ਆਪਾਂ ਸ਼ੂਟ ਕਰਨ ਜਾ ਰਹੇ ਹਾਂ ਉੱਨੀ ਸੌ ਅੱਸੀ ਦੇ ਟਾਈਮ ਦਾ, ਉਦੋਂ ਚਾਲੀ ਕੁ ਰੁਪਏ ਚ ਕਹਿੰਦੇ ਵੀ ਕਿੰਨੇ ਚ ਵਿਆਹ ਹੋ ਜਾਂਦਾ।
ਅੱਛਾ,
ਚਾਲੀ ਚਾਲੀ ਕੁ ਰੁਪਏ ਦੇ ਵਿੱਚ ਵੈਡਿੰਗ ਵਾਲਾ ਬੰਦਾ ਕਰ ਦਿੰਦੇ ਹੁੰਦੇ।
ਹਾਂ, ਤੇ ਉਸੇ ਮਤਲਬ ਆਪਣਾ ਕਾਸਟਿਊਮ ਸੇਮ ਹੀ ਹੈ। ਬੜਾ ਮਜ਼ਾ ਆਊਗਾ ਵੀਡੀਓ ਦੇਖ ਕੇ ਸਿਰਾ।
ਤੇ ਆ
ਤੇ ਤੁਸੀਂ ਭਰਾ ਦੇਖ ਸਕਦੇ ਹੋਗੇ ਵੀ ਮੈਂ ਉੱਨੀ ਸੌ ਅੱਸੀ ਦੇ ਵੇਲੇ ਦਾ ਬਣੂੰਗਾ। ਵੈਸੇ ਲੱਗ ਵੀ ਰਿਹਾ, ਦਾੜੀ ਦੂੜੀ ਚਿੱਟੀ ਹੋ ਗਈ ਹੁਣ ਤਾਂ। ਵਿਆਹ ਤੋਂ ਬਾਅਦ ਤਾਂ ਬੰਦਾ ਉਦਾਂ ਹੀ ਉੱਨੀ ਸੌ ਅੱਸੀ ਉੱਸੀ ਚ ਜਾ ਵੜਦਾ ਹੈਗਾ।
ਵਾਈਟ ਲੈ ਲਈ, ਠੀਕ ਹੈ।
ਲੈ ਜੀ, ਤੁਹਾਡੇ ਭਾਈ ਦੇ ਵਾਸਤੇ ਇੱਕ ਪੱਗ ਬੰਨਣੀ ਹੈਗੀ, ਬਾਕੀ ਤਾਂ ਪ੍ਰੋਪਰ ਲੁੱਕ। ਲੱਤ ਇੱਥੇ ਤੱਕ ਜਾਂਦੀ ਆ ਤੇ ਕਿੱਥੇ ਤੱਕ ਆ ਪੂਣੀ ਕਰਾ ਲਈ ਯਾਰ ਪੱਗ ਦੀ ਆਪਾਂ।
ਲੋ ਫੜਿਓ,
ਖੜ ਜਾ, ਬਣਾ ਲੈਣ ਦੇ ਮਾੜਾ ਜਿਹਾ।
ਉੱਪਰੋਂ ਢੱਕ ਦਾਂਗੇ, ਬਾਅਦ ਚ ਢੱਕ ਦਾਂਗੇ।
ਐ ਟੇਢੀ ਜਿਹੀ ਕਰਨੀ ਐ, ਜੇ ਵਧਾਉਣੀ ਐ ਇੱਧਰੋਂ। ਕੀ ਤੂੰ ਵਾਲੀ ਨਹੀਂ ਹੁੰਦੀ ਸੀ?
ਕੀ ਤੂੰ ਐਮਐਲਏ ਕੀ ਤੂੰ।
ਆ ਬਣ ਗਈ ਚੱਕ। ਲਓ ਜੀ, ਆ ਆ ਆਪਣੀ ਪੱਗ ਬੰਨੀ ਗਈ, ਮੁੱਛਾਂ ਖੜੀਆਂ ਨੇ, ਐ ਚਾਦਰਾ ਚੂਦਰਾ ਲਾਇਆਗਾ। ਇਹ ਗੱਲਬਾਤ ਓਕੇ ਦੀ ਰਿਪੋਰਟ ਆ, ਤੁਹਾਨੂੰ ਦਿਖਾਉਣੇ ਆਪਣੇ। ਇਹਨਾਂ ਨੇ ਆਹ ਸੇਵਾ ਵੀ ਨਿਭਾਈ ਆ, ਕਹਿੰਦੇ ਅਮਲੀ ਨੂੰ ਆਹ ਚੀਜ਼ ਦੀ ਵੱਧ ਲੋੜ ਹੁੰਦੀ ਹੈਗੀ। ਸੋ ਅਮਲੀ ਬਾਕੀ ਇੱਧਰ ਵੀ। You vlogging on camera recording? Okay, show me your YouTube account. ਲਓ ਜੀ ਮੇਰੇ ਵੀਰ, ਕਹਿੰਦੇ ਓਕੇ।
ਪਹਿਲਾਂ ਚਾय ਪੀ ਰਹੇ ਆ, ਫਿਰ ਅਸੀਂ ਸ਼ੂਟਿੰਗ ਦੇਖਾਂਗੇ।
ਅੰਦਰੋਂ ਕੁੜੀ ਤਿਆਰ ਹੋ ਰਹੀ ਹੈ ਜਿਹਦਾ ਆਪਾਂ ਰਿਸ਼ਤਾ ਕਰਾਉਣਾਗਾ। ਅੰਦਰੋਂ ਕੁੜੀ ਤਿਆਰ ਹੋ ਰਹੀ ਹੈ ਜਿਹਦਾ ਆਪਾਂ ਰਿਸ਼ਤਾ ਕਰਾਉਣਾਗਾ।
ਮੁੰਡਾ ਕਿੱਥੇ ਨੂੰ ਵੀ ਲੱਭੋ।
ਮੁੰਡਾ ਆ ਫੌਜ ਚ ਭਰਤੀ ਹੋ ਗਿਆ, ਪਤਾ ਨਹੀਂ ਕਿੱਧਰ ਗਿਆ। ਲਈ ਜਿਹੜੇ ਮੁੰਡੇ ਦਾ ਰਿਸ਼ਤਾ ਕਰਾਉਣਾ ਉਹ ਫੌਜ ਚੋਂ ਛੁੱਟੀ ਆ ਗਿਆ, ਆ ਮਿਲਾਉਣੇ ਆ ਤੁਹਾਨੂੰ।
ਹੈ ਤਾਂ ਨਹੀਂ ਕੋਈ ਸਮਾਨ। ਹੈਲੋ, ਨਾਈ ਵਾਲੇ ਪਹੁੰਚ ਗਏ, ਆ ਜਾ ਬਸ ਆ ਜਾ।
ਡਾਇਰੈਕਟਰ ਸਾਹਿਬ, ਡਾਇਰੈਕਟਰ ਸਾਹਿਬ, ਇਹ ਮੁੰਡਾ ਯਾਰ, ਇਹ ਇਹ ਫੌਜੀ ਦਾ ਆਪਾਂ ਰਿਸ਼ਤਾ ਕਰਾਉਣਾ ਅੱਜ। ਵੈਸੇ ਵੀ ਉਹ ਮੇਰੇ ਮੰਮੀ ਪਾਪਾ ਨੇ ਵਾਹਵਾ ਰਿਸ਼ਤੇ ਕਰਾਤੇ, ਚੱਲ ਹੁਣ ਉਹ ਮੁੰਡਾ ਕਰਾ ਦੂ ਉਹਨਾਂ ਦਾ।
ਚਾਰ ਪੰਜ ਛੇ ਮੁੰਡੇ ਹੋ ਗਏ।
ਕਿੰਨੇ
ਅੱਛਾ ਪੇਟੀ ਕੰਮ ਅੱਗੇ ਪਤਾ ਨਹੀਂ ਕੀ ਕਰੀ ਜਾਂਦਾ।
ਆਪਣਾ ਪੱਚੀ ਮਿੰਟ ਦਾ, ਵੀਹ ਮਿੰਟ ਦਾ ਸੀਨ ਆ ਬਸ।
ਇਹਨੇ ਆਪਾਂ ਚੱਲੀਏ ਆਪਾਂ ਹਨਾ, ਆਪਾਂ ਇਹਨਾਂ ਤੇ ਇਹਨਾਂ ਨੂੰ ਚੱਲੀਏ।
ਹਾਂ
ਉਹ ਤੇਰੀ ਭੈਣ ਚੱਕੀ। ਆਏ ਆਏ, ਆ ਵਿਚੋਲੇ ਨੂੰ ਤਾਂ ਨਜ਼ਾਰੇ ਆ। ਬਸ ਬਸ ਬਸ, ਝੋਲਾ ਉਹ ਵਧੀਆ ਸੀਗਾ, ਉਹ ਚੌੜਾ
ਥੋੜਾ ਮਗਰੋਂ ਆਈ ਜਾਂਦੇ।
ਇਹ ਸਾਰਿਆਂ ਨੂੰ ਇੱਧਰ ਲੈ ਆ।
ਆਹ ਵਧੀਆ
ਪਹਿਲਾਂ ਕਾਲਰ ਵਾਲੇ ਹੁੰਦੇ ਸੀ।
ਮੇਰਾ ਤਾਂ
ਐਣਾ ਐ ਵਧੀਆ ਵਧੀਆ, ਘੈਂਟ ਘੈਂਟ ਬਾਈ।
ਕਿਵੇਂ ਗੈਰੀ? ਹੈਂ?
ਸ਼ੂਟ ਚੱਲੀ ਜਾਂਦਾ ਹੈਗਾ।
ਹਾਂ।
ਜਿਵੇਂ ਤੁਹਾਨੂੰ ਦੇਖਿਆ ਸੀ, ਕਿਹਾ ਸੀਗਾ ਵੀ ਦਿਖਾਵਾਂਗੇ ਤੁਹਾਨੂੰ ਸ਼ੂਟ। ਲੋ ਜੀ, ਸ਼ੂਟ ਦੀਆਂ ਪੂਰੀਆਂ ਤਿਆਰੀਆਂ ਆਪਾਂ ਹੈਗੇ ਵਿਚੋਲੇ ਬਣੇ ਹੋਏ ਆ ਆਪਾਂ, ਵਿਚੋਲੇ।
ਘੈਂਟ ਆ ਯਾਰ ਗੈਰੀ, ਤੂੰ ਘੈਂਟ ਲੱਗਦਾ। ਪਿੰਡ 'ਚ ਵੀ ਐਵੇਂ ਹੀ ਰਿਹਾ ਕਰ ਯਾਰ।
ਐਂ ਰਿਹਾ ਕਰਾਂਗੇ ਆਪਾਂ, ਕੋਈ ਚੱਕਰ ਹੀ ਨਾ ਮੰਨ।
ਹੈਂ, ਸੱਥ ਸੁੱਥ ਤੇ ਬੈਠਿਆ ਕਰ।
ਆ ਗਿਆ ਬਸ ਮੈਂ ਯਾਰ।
ਐ
ਦੱਸੋ ਬਾਈ, ਮੈਂ ਤਾਂ ਸਾਈਕਲ ਵੀ ਦੋ ਵਾਰੀ ਘੁਮਾਤਾ। ਆਪਣਾ ਵੀ ਮੁੰਡਾ ਬਈ, ਉਹਦਾ ਵੀ ਧਿਆਨ ਰੱਖੀ। ਭੰਗੜੇ ਦੀ ਰਿਹਰਸਲ ਚੱਲ ਰਹੀ ਹੈ ਜੀ। ਦੱਸਿਓ ਫਿਰ ਕਿੱਦਾਂ ਲੱਗਿਆ ਤੁਹਾਨੂੰ ਗਾਣੇ ਦੇ ਵਿੱਚ ਭੰਗੜਾ?
ਗੈਰੀ ਦਾ ਚਾਅ ਚੜਿਆ ਪਿਆ।
ਤਾਂ ਵਧੀਆ ਵਿਆਹ ਵੀ ਦੱਸਾਂ ਸਿੱਧਾ। ਲਓ ਜੀ, ਕਰਾਓ ਫਿਰ ਮੂੰਹ ਮਿੱਠਾ ਹੈ। ਆਈ ਗਈ ਫਿਰ ਸਾਹੇ ਚਿੱਠੀ। ਇਹ ਚਲੋ ਫਿਰ ਤਿਆਰੀਆਂ ਨੂੰ, ਕਿੱਥੇ ਆ? ਇਹ ਚਲਾ ਤਿਆਰੀਆਂ ਨੂੰ ਗਏ ਫੜਾ ਕੁੜੀ ਆ।
ਉਹ ਬੋਤਲਾਂ ਜੀਆਂ ਚੱਕੇ ਆਂਦਾ ਭੱਜ ਕੇ ਸੋਨੀ, ਉਹ ਬੋਤਲਾਂ ਜੀਆਂ ਚੱਕ ਕੇ ਸਿੱਧੀ ਡਸਟਬਿਨ। ਭਲਾ ਪਿਆ ਭਰਿਆ।
ਬਣ ਜੇ ਗੱਲ।
ਠੀਕ ਹੈ।
ਚਲ ਠੀਕ ਹੈ ਬਈ, ਕਰ ਦੂ ਤੇ ਚਾਰ ਕਰ ਦੂ।
ਬਈ ਮੇਰੀ ਗੱਲ ਸੁਣ, ਅਸੀਂ ਤਾਂ ਚਾਰ ਵੀ ਕਹਿ ਦਾਂਗੇ, ਪਰ ਭਰਜਾਈ ਨੂੰ ਦੱਸਣਾ ਪਊਗਾ ਵੀ ਬਾਕੀ ਦੇ ਦੋ ਕਿੱਥੇ ਆ।
ਆਜੋ ਜੀ।
ਪਵੇ ਜਦੋਂ ਕਾ ਪਟਿਆਲੇ ਆਇਆ ਬਈ ਚਾਰ ਲੱਗੇ।
ਬਹੁਤ ਅੱਛਾ ਹੈ,
ਹੁਣ ਦੇਖ ਲੈ ਕਿਹੜੇ ਕਿਹੜੇ।
ਬਹੁਤ ਅੱਛਾ ਹੈ।
ਹੋ ਜਾਓ ਟਰਨ ਹੋ ਜਾਓ ਤੁਸੀਂ ਤੁਸੀਂ ਆਪਣਾ। ਹਾਂ, ਚਲੋ ਜੀ, ਠੀਕ ਹੈ।
ਕੀ ਬਾਤ ਹੈ।
ਆਪਣਾ ਸ਼ਾਟ ਤੁਹਾਨੂੰ ਕਿੱਦਾਂ ਲੱਗਿਆ ਉਹ ਵੀ ਦੱਸ ਦਿਓ। ਉਹ ਮੇਲੇ ਵਾਲਾ ਮਾਹੌਲ ਬਣਾ ਰੱਖਿਆ ਪੂਰਾ ਐਨ ਪੂਰਾ, ਤਾਂ ਫਿਰਦੇ ਆ ਜੱਟ ਮੇਲਿਆਂ 'ਚ ਬੁੱਕਦੇ ਐਨ ਗੱਲਬਾਤ, ਮਾਹੌਲ ਪੂਰਾ ਬੇਬੀ ਆ। ਦੇਖੋ ਤੁਹਾਨੂੰ ਅਨਫੀਲਡ ਦਿਖਾਉਣਾ, ਦੇਖੋ ਐ ਗੱਲਬਾਤ ਬਣੀ ਪਈ ਆ। ਦੇਖ ਲੈ, ਡਾਇਰੈਕਟਰ ਸਾਹਿਬ ਫਿਰਦੇ ਆ ਸਮਝਾਉਂਦੇ ਐ। ਦੇਖੋ ਉਹ ਕੋਈ ਨਾ ਕੋਈ ਨਾ। ਲਓ ਜੀ, singr ਸਾਹਿਬ ਵੀ ਖੜੇ ਆ ਆਪਣੇ। ਐਨ ਮਾਹੌਲ ਪੂਰਾ ਓਕੇ ਦੀ ਰਿਪੋਰਟ ਹੋਇਆ ਪਿਆ ਜੀ।
ਤੁਹਾਨੂੰ ਸਾਰੇ ਕਰੈਕਟਰਾਂ ਨਾਲ ਮਿਲਾਈ ਆ। ਦੇਖੋ ਗਾਣੇ ਦੇ ਵਿੱਚ ਨਾ ਸਾਰੀ ਆਏ ਆ ਬਾਈ ਹੋਣੀ ਦੇ ਹੈ, ਪੂਰੀ ਗੱਲਬਾਤ ਓਕੇ ਦੀ ਰਿਪੋਰਟ ਆਇਆ ਆਂਦਾ ਹੈ। ਪੱਗਾਂ ਪੁੱਗਾਂ ਬੰਨੀਆਂ ਹੋਈਆਂ ਨੇ, ਦੇਖ ਚਾਦਰੇ ਚੂਦਰੇ ਲੱਗੇ ਹੋਏ ਆ। ਓਏ ਬਾਪੂ ਨਾਲ ਮਿਲਾ ਦਈਏ ਹੁਣ। ਇਹ ਇਹਨਾਂ ਦੀ ਕੁੜੀ ਦਾ ਰਿਸ਼ਤਾ ਕਰਾਇਆ ਆਪਾਂ ਉਹ ਗਾਣੇ ਦੇ ਵਿੱਚ, ਇਹ ਕੁੜੀ ਦੇ ਬਾਪੂ ਆ। ਹਾਂ, ਇਹ ਬੇਲੀ ਆ ਗਏ, ਬੇਲੀ ਬੇਲੀ ਵੀ ਬੇਲੀ ਵੀ ਸਾਰੇ ਮਿਲਾ ਦਿੰਨੇ ਆਪਾਂ ਬੇਲੀ ਯਾਰ। ਆ ਦੇਖੋ ਇਹ ਬੇਲੀ ਆ ਸਾਰੇ। ਹੈ ਕਿਵੇਂ ਆ ਬੇਲੀ ਆ?
ਬਹੁਤ ਵਧੀਆ ਜੀ, ਵਧੀਆ ਵਧੀਆ, ਸਿਰਾ ਜਮਾ।
ਹੁਣ ਇੱਧਰ ਚੱਲਦੇ ਆ। ਆ ਲੱਗੀ ਜਾਂਦੀ ਆ ਜਮਾ ਜੁੱਤੀ ਸਮਾਰ ਕੀ ਲੱਗੀ ਜਾਂਦੀ ਆ।
ਠੀਕ ਹੈ, ਮਤਲਬ ਵਧੀਆ ਨੇ। ਤੇ ਜੇ ਕੋਈ ਨਾਰਮਲ ਹਾਲੇ ਦਿੱਕਤ ਹੈ ਹਨਾ, ਪੇਨ ਹੋ ਰਿਹਾ ਜਿਵੇਂ, ਫਿਰ ਵੈਸੇ ਭਾਵੇਂ ਜਿਹੜੇ ਡਾਕਟਰ ਵੈਸੇ ਹੁੰਦੇ ਆ, ਦਵਾਈ ਟੀਕਾ ਟੂਕਾ ਲਗਾ ਕੇ ਨਾਰਮਲ ਦਵਾਈ
ਕਿਹੜੀ ਪੱਗ ਨਾਲ? ਉਹੇ ਦਾ ਉਹ ਕੋਈ ਗੱਲ ਨਹੀਂ, ਉਹਦਾ ਉਹਦੇ ਚ ਤਾਂ ਰੈੱਡ ਹੀ ਆਉਣਾਗਾ।
ਵੈਸੇ ਮੈਂ ਤਾਂ ਦੇਸੀ ਦਵਾਈ ਖਾਧੀ ਸੀ।
ਆਜੋ ਫਿਰ ਮੈਂ ਵੀ ਕੱਪੜੇ ਜਿਹੇ ਬਦਲਨੇ ਆ, ਬਦਲ ਲਈਏ ਜੀ। ਲਗਭਗ ਪੈਕਅਪ ਦੀ ਤਿਆਰੀ ਤੇ ਆ ਸ਼ੂਟ ਐਨ ਵਧੀਆ ਗੱਲਬਾਤ। ਦੇਖੋ ਡਾਇਰੈਕਟਰ ਸਾਹਿਬ ਕੈਮਰੇ ਕੁਮਰੇ। ਇਹ ਮੁੰਡਾ ਜਿਹੜਾ ਗਰੀਬ ਹੈ, ਭੰਗ ਦੇ ਭਾਂਡੇ ਮਾਂਜਿਆ ਗਿਆ। ਹੋਰ ਉਮਰ ਨਹੀਂ ਸੀ ਵੈਸੇ ਤੇਰੀ ਹਾਲੇ ਬਾਈ ਕੋਈ। ਦੁੱਖ ਵੀ ਹੈ, ਖੁਸ਼ੀ ਵੀ ਹੈ, ਦੋਨੋਂ ਚੀਜ਼ਾਂ ਇਕੱਠ। ਚੱਲ ਕੋਈ ਨਾ, ਪਰ ਆਪਣਾ ਹੀ ਟੰਗਾਇਆ ਹੋਇਆ ਇਹ ਵਿਚੋਲਾ ਸਾਹਿਬ ਦਾ। ਐ ਬਾਹਰ ਚੱਲੇ ਆ ਬਈ ਹੁਣ, ਆ ਲੈ ਆਵਾਂਗੇ ਵਿਆਹੁਣ ਤੈਨੂੰ ਆਊ ਬੱਲੀਏ ਟਿਫਨਾ ਵਾਲੀ।
ਬੁਲਾ ਲਓ ਭੈਣ ਉਹ ਸਹੀ ਫਰੰਟ ਤੇ ਦੇਖੋ।
ਉਹ ਕਿੱਧਰ ਗਈਆਂ ਜਿਹੜੀਆਂ ਚਾਰ ਪੰਜ ਦਸ ਬੈਠੀਆਂ ਨੇ ਜਿਹੜੀਆਂ ਮੈਂ ਚੱਲਾਂਗੇ ਯਾਰ।
ਹਾਂਜੀ
ਲਓ ਜੀ, ਆ ਮੈਨ ਓਕੇ ਹੋ ਗਿਆ ਜੀ। ਸ਼ੂਟ ਆਲਮੋਸਟ ਬਣਸਤੀ ਆ। ਇਹ ਪੰਜ ਰੁਪਈਆਂ ਦਾ ਸ਼ਗਨ ਹੁੰਦਾ ਸੀ ਉਹ ਟਾਈਮਾਂ 'ਚ। ਲਓ ਜੀ ਆਪਣੇ ਸਾਰੇ ਆਰਟਿਸਟ ਹੁਣ ਬਾਈ ਮਾਤਾ ਬਾਪੂ ਵਰਗੇ ਐ ਯਾਰ ਬੇਲੀ ਸਾਰੇ।
ਅੰਨਾ ਪੈਸਾ ਅੰਨਾ।
ਅੰਨਾ ਪੈਸਾ ਬਈ, ਅੰਨਾ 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 ਪੈਸਾ। ਅਰੇ ਦੇਖੋ ਤੇ ਐ ਜਿਉਣੇ ਮੋੜ ਵਰਗੇ ਵੀ ਬੁਲਾਏ ਹੋਏ ਆ।
ਹਾਂ ਕਰ ਖੜਾ।
ਆਏ ਹਾਏ ਗੈਰੀ, ਤੇਰੀ ਅੱਖ ਦੇਖ ਤੂੰ। ਆਹ ਘੈਂਟ ਲਾ। ਬਾਕੀ ਦੇਖ ਲਓ, ਸਾਰਾ ਆ ਗਿਆ ਬਾਈ, ਜਿੰਨੇ ਆਪਣੇ ਬੰਦੇ ਸੱਦੇ ਵੀ ਸਾਰੇ।
ਸਾਊਂਡ ਬਾਕਸ ਅਰੇਂਜ ਕਰਵਾਇਓ।
ਚੁੰਨੀ ਨੂੰ ਚੁੰਨੀ ਨੂੰ ਐ ਫੜ ਦੇ ਲੜ।
Sound box.
Garry ਬਣਿਆ ਮੈਂ ਵਿਚੋਲਾ।
ਲਓ ਜੀ ਆਪਣਾ ਹੋ ਚੱਲਿਆ ਹੁਣ ਪੈਕਅਪ, ਮਿਲਦੇ ਆਂ ਜਲਦੀ ਬਲੌਗ ਨਾਲ। ਆ ਦੇਖੋ ਸਾਰਾ ਤਾਮਾ ਜਾਮਾ ਮਾਹੌਲ ਖਤਮ ਹੋ ਚੱਲਿਆ ਜੀ। ਕੈਮਰਾਮੈਨ ਵੀ ਆਪਣੇ ਹੋ ਗਿਆ ਓਕੇ, ਬਸ ਸਿੰਕ ਰਹਿ ਗਏ ਜੀ। ਉਸ ਤੋਂ ਬਾਅਦ ਆਪਣਾ ਪੈਕਅਪ ਆ ਜੀ। ਇਹ ਦੇਖੋਗੇ ਨਵੇਂ ਕਿਰਦਾਰ ਦੇ ਵਿੱਚ ਤੁਹਾਡੇ ਬਾਈ ਨੂੰ ਅੱਜ।
ਨੱਦ ਨੂੰ ਕਰਾ ਦੇ।
ਹਾਂ, ਇਹ ਟੀਮ ਆਪਣੀ ਭਰਾਵਾ ਸਾਰਾ। ਇਹ ਬੰਦਾ ਬਹੁਤ ਘੈਂਟ ਆ ਯਾਰ, ਇਹ ਬੰਦਾ ਬਹੁਤ ਟੌਪ।
ਗਰੀ ਆ ਗਰੀ ਆ। ਆ ਲਓ ਬਾਈ ਸ਼ਗਨ। ਮੈਂ ਤਾਂ ਹਜੇ ਮੈਂ
ਬਾਕੀ ਬਾਈਆਂ ਨੇ ਕਾਫੀ ਇੰਪਰੂਵਮੈਂਟ ਕਰ ਲਈ ਆ। ਦੇਖੋ ਬਾਈ ਸੈੱਟ ਸੁੱਟ ਰਾਤ ਨੂੰ ਕਿੰਨੇ ਘੈਂਟ ਲੱਗਦੇ ਹੈਗੇ।
ਲਓ ਜੀ, ਪ੍ਰੋਪਰ ਪੈਕ ਹੋ ਗਿਆ। ਚਲੋ ਚਲੋ ਚਲੋ, ਧਰੋ ਸਮਾਨ, ਧਰੋ ਸਮਾਨ ਗੱਡੀ 'ਚ, ਚਲੋ ਚਲੋ। ਓਏ ਗਾਹਾਂ ਵੀ ਸ਼ੂਟ ਕਰਨਾ, ਗਾਹਾਂ ਵੀ ਸ਼ੂਟ ਕਰਨਾਗਾ। ਚਲੋ ਚਲੋ, ਕੱਲ ਨੂੰ ਵੀ ਸ਼ੂਟ ਆਪਣਾ, ਚਲੋ ਚਲੋ। ਲਓ ਜੀ, ਤੁਹਾਨੂੰ ਆਪਣਾ ਬਲੌਗ ਕਿੱਦਾਂ ਦਾ ਲੱਗਿਆ ਸੋ ਸਾਰੇ ਜਣੇ ਜ਼ਰੂਰ ਦੱਸਿਓ ਜੀ। ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਤੁਹਾਡੇ ਆਪਣੇ ਵਿਚੋਲਾ ਜੀ ਨੂੰ।